ਅੰਮ੍ਰਿਤਸਰ ਸ਼ਹਿਰ ਵਿੱਚ ਟ੍ਰੈਫਿਕ ਪੁਲਿਸ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਹੈ। ਜੋ ਲੋਕ ਗਲਤ ਢੰਗ ਨਾਲ ਸੜਕਾਂ ਉੱਪਰ ਪਾਰਕਿੰਗ ਕਰਦੇ ਹਨ, ਉਹਨਾਂ ਦੀਆਂ ਗੱਡੀਆਂ ਟੋ ਕੀਤੀਆਂ ਜਾਂਦੀਆਂ ਹਨ। ਇਸ ਦੇ ਤਹਿਤ ਹੀ ਟੋ ਕੀਤੀਆਂ ਗੱਡੀਆਂ ਦੇ ਮਾਲਕਾਂ ਨੇ ਆਖਿਆ ਕਿ ਟ੍ਰੈਫਿਕ ਪੁਲਿਸ ਵੱਲੋਂ ਇਹ ਉਹਨਾਂ ਨਾਲ ਧੱਕਾ ਕੀਤਾ ਜਾ ਰਿਹਾ ਹੈ, ਕਿਉਂਕਿ ਉਹ ਦੋ ਮਿੰਟ ਲਈ ਵੀ ਅਗਰ ਸਾਈਡ ਤੇ ਹੁੰਦੇ ਹਨ ਤਾਂ ਉਹਨਾਂ ਦੀ ਗੱਡੀ ਟੋ ਕੀਤੀ ਜਾਂਦੀ ਹੈ, ਜੋ ਕਿ ਗਲਤ ਹੈ। ਪਰ ਜਦੋਂ Fastway ਨਿਊਜ਼ ਟੀਮ ਨੇ ਟੋਇੰਗ ਵੈਨ ਦੇ ਡਰਾਈਵਰ ਨਾਲ ਗੱਲ ਕੀਤੀ ਤਾਂ ਉਸ ਤੋਂ ਉਸ ਦੇ ਲਾਇਸੈਂਸ ਬਾਰੇ ਪੁੱਛਿਆ ਗਿਆ, ਪਰ ਉਸ ਦਾ ਜਵਾਬ ਸੀ ਕਿ ਉਸ ਕੋਲ ਇਸ ਵੇਲੇ ਡਰਾਈਵਿੰਗ ਲਾਇਸੈਂਸ ਨਹੀਂ ਹੈ। ਸੋ ਏਡੀਸੀਪੀ ਟ੍ਰੈਫਿਕ ਅਮਨਦੀਪ ਕੌਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਕਿ ਜਿਹੜੇ ਲੋਕਾਂ ਦੀਆਂ ਗੱਡੀਆਂ ਟੋ ਕਰਕੇ ਲੈ ਜਾ ਰਹੇ ਹਨ, ਉਹਨਾਂ ਕੋਲ ਖੁਦ ਲਾਇਸੈਂਸ ਹੀ ਨਹੀਂ ਹੈ। ਸੋ ਇੱਥੇ ਇਹ ਕਹਾਵਤ ਸਿੱਧ ਹੁੰਦੀ ਹੈ ਕਿ ਦੀਵੇ ਥੱਲੇ ਸਦਾ ਹਨੇਰਾ ਹੀ ਹੁੰਦਾ ਹੈ। ਜੋ ਟ੍ਰੈਫਿਕ ਨਿਯਮ ਬਣਾਉਂਦੇ ਹਨ, ਉਹੀ ਟ੍ਰੈਫਿਕ ਨਿਯਮ ਤੋੜਦੇ ਹਨ।
ਸ਼ਹਿਰ ਦੇ ਵਿੱਚ ਪਾਰਕਿੰਗ ਦੀ ਪਹਿਲਾਂ ਹੀ ਬੜੀ ਸਮੱਸਿਆ ਹੈ ਤੇ ਉਤੋਂ ਜਿਹੜੀ ਟੋਇੰਗ ਵੈਨਾਂ ਨੇ ਟ੍ਰੈਫਿਕ ਪੁਲਿਸ ਦੀਆਂ, ਉਹ ਗੱਡੀਆਂ ਚੁੱਕ ਕੇ ਲੈ ਜਾਂਦੀਆਂ ਨੇ, ਜਿਸ ਨਾਲ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਜਿਹੜਾ ਹੈ ਉਹ ਸਾਹਮਣਾ ਕਰਨਾ ਪੈਂਦਾ ਹੈ। ਸੋ ਅਸੀਂ ਇਸ ਵੇਲੇ ਮੌਜੂਦ ਹਾਂ ਗੌਰਮੈਂਟ ਕਾਲਜ ਦੇ ਬਿਲਕੁਲ ਸਾਹਮਣੇ, ਜਿੱਥੇ ਟੋ ਕੀਤੀਆਂ ਹੋਈਆਂ ਗੱਡੀਆਂ ਜਿਹੜੀਆਂ ਨੇ ਉਹ ਲਿਆਂਦੀਆਂ ਜਾਂਦੀਆਂ ਨੇ ਤੇ ਤੁਸੀਂ ਦੇਖ ਸਕਦੇ ਹੋ ਕਿ ਹੁਣੇ ਹੀ ਇੱਕ ਗੱਡੀ ਲਿਆਂਦੀ ਗਈ ਹੈ ਜਿਹੜੀ ਇੱਥੇ ਪਾਰਕ ਕਰ ਦਿੱਤੀ ਗਈ ਹੈ ਤੇ ਅਸੀਂ ਡਰਾਈਵਰ ਜਿਹੜੇ ਨੇ ਟੋ ਵੈਨ ਦੇ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਕਿਹੜੀਆਂ ਗੱਡੀਆਂ ਨੇ, ਕਿੱਥੋਂ ਚੱਕ ਕੇ ਲਿਆਂਦੀਆਂ ਨੇ ਜੀ? ਆਹ ਜਿਹੜੀ ਹੁਣ ਲੈ ਕੇ ਆਏ, ਕਿੱਥੋਂ ਲੈ ਕੇ ਆਏ ਹੋ?
ਇਹ ਪੁਤਲੀ ਘਰੋਂ ਲੈਂਦੀ ਜੀ।
ਕਿੱਥੇ ਲੱਗੀ ਸੀਗੀ ਇਹ?
ਇਹ ਨੋ ਪਾਰਕਿੰਗ।
ਹੂੰ ਤੇ
ਹਾਂਜੀ। ਜਦੋਂ ਗੱਡੀ ਚੁੱਕਦੇ ਕਿਸ ਤਰ੍ਹਾਂ ਕਿਸ ਤਰ੍ਹਾਂ ਪੰਜਾ ਪਾਈ ਦਾ ਭਾਈ, ਫੋਟੋ ਖਿੱਚਦੀ ਪਹਿਲਾਂ ਅਤੇ ਨੋ ਪਾਰਕਿੰਗ ਦਾ ਬੋਰਡ ਲੱਗਾ ਹੋਇਆ ਤੇ ਤੁਸੀਂ ਬਾਹਰ ਲਾਈ।
ਹੂੰ ਹੂੰ ਤੇ ਉੱਥੇ ਜਦੋਂ ਗੱਡੀ ਚੁੱਕ ਲੈਂਦੇ ਹੋ ਤੇ ਉੱਥੇ ਕੋਈ ਡਰਾਈਵਰ ਵਗੈਰਾ ਨਹੀਂ ਮੌਜੂਦ ਹੁੰਦਾ ਤੇ ਕੋਈ ਨਿਸ਼ਾਨ ਵਗੈਰਾ ਕੋਈ?
ਬਸ। ਤੇ ਨਿਸ਼ਾਨ ਉੱਤੇ ਫਿਰ ਨੰਬਰ ਲਿਖਦੇ ਆਪਾਂ ਕਾਗਜ਼ ਨਾਲ, ਨੰਬਰ ਲਾ ਕੇ ਫੋਟੋ ਖਿੱਚ ਲਿਆ ਕਰੇ।
ਹੂੰ ਹੂੰ ਤੁਹਾਡੇ ਕੋਲ ਲਾਇਸੈਂਸ ਹੈਗਾ?
ਹਾਂਜੀ। ਹਾਂਜੀ।
ਦਿਖਾ ਸਕਦੇ ਹੋ?
ਹੁਣ ਤੇ ਹੈਗਾ ਨਹੀਂ, ਇਹ ਕੋਲ ਨਹੀਂ ਹੈਗਾ, ਬਾਅਦ ਚ ਵਿਖਾ ਦਾਂਗਾ ਜੀ।
ਬਾਅਦ ਚੋਂ ਕਦੋਂ ਦਿਖਾਓਗੇ? ਗੱਡੀ ਤੁਸੀਂ ਚਲਾ ਰਹੇ ਜੇ ਸੜਕ ਤੇ, ਲਾਇਸੈਂਸ ਤੁਹਾਡੇ ਕੋਲ ਹੈ
ਕੋ ਮੈਂ ਕਿ ਕਿਤੇ ਕਿ ਬੰਦੇ ਨੂੰ ਫੜਾਇਆ ਹੈ, ਲੜਾਈ ਝਗੜਾ ਹੋ ਜਾਂਦਾ, ਤੁਹਾਨੂੰ ਪਤਾ ਕਈ ਗੱਲਾਂ ਤਾਂ ਜਾਂਦੀਆਂ, ਕੀ ਗੱਲ ਕਹਿ ਸਕਦੇ ਹਾਂ।
ਨਹੀਂ ਤਾਂ ਫਿਰ ਤੇ ਤੁਹਾਡਾ ਹੀ ਪਹਿਲਾਂ ਚਲਾਨ ਬਣਦਾ ਇੱਥੇ।
ਤੇ ਕੀ ਹੋ ਸਕਦਾ, ਇਹ ਕੰਮ ਨਹੀਂ ਕਰਨੇ ਆਏ ਜੇ ਕਿਸੇ ਨੂੰ ਫੜਾਇਆ ਹੈ ਤੇ ਕਿਸੇ ਨੂੰ ਕਹਿੰਦੇ ਕੋਈ ਨਹੀਂ, ਦਿਹਾੜੀ ਵਾਂਗ ਆ ਜਾਏਗਾ, ਮੈਂ ਕਿਹਾ।
ਗੱਡੀ ਵੀ ਪ੍ਰਾਈਵੇਟ ਹੈਗੀ ਹੈ, ਕਿਹੜਾ ਸਰਕਾਰੀ ਹੈ? ਤੇ ਨਾਲੇ ਲਾਇਸੈਂਸ ਕਿਉਂ ਨਹੀਂ ਹੈਗਾ ਜੇ ਗੱਡੀ ਤੁਸੀਂ ਸੜਕ ਤੇ ਚਲਾ ਰਹੇ ਹੋ?
ਭਾਜੀ ਮੈਂ ਕਿਸੇ ਨਾਲ ਝਗੜਾ ਹੋ ਗਿਆ ਸੀ, ਕਿਸੇ ਬੰਦੇ ਨੇ ਮੇਰਾ ਰੱਖਿਆ ਹੋਇਆ, ਕੋਈ ਗੱਲ ਨਹੀਂ।
ਸੋ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਟੋਇੰਗ ਵੈਨ ਦੇ ਡਰਾਈਵਰ ਨੇ, ਉਹਨਾਂ ਕੋਲ ਲਾਇਸੈਂਸ ਹੀ ਨਹੀਂ ਹੈਗਾ ਤੇ ਇਹਨਾਂ ਦਾ ਵੀ ਚਲਾਨ ਬਣਦਾ ਕਿ ਨਹੀਂ, ਇਹ ਪੁਲਿਸ ਦੇਖੇ ਹੁਣ। ਪਰ ਇਹਨਾਂ ਨੂੰ ਚਾਹੀਦਾ ਹੈ ਕਿ ਜੇਕਰ ਸੜਕ ਤੇ ਗੱਡੀ ਚਲਾਣੀ ਹੈ ਤੇ ਫਿਰ ਲਾਇਸੈਂਸ ਇਹਨਾਂ ਕੋਲ ਵੀ ਹੋਣਾ ਚਾਹੀਦਾ ਹੈ। ਸੋ ਦੀਵੇ ਥੱਲੇ ਹਨੇਰਾ ਕਹਿ ਸਕਦੇ ਹਾਂ। ਸੋ ਸਾਡੇ ਨਾਲ ਇੱਥੇ ਇੱਕ ਪੀੜਿਤ ਕਹਿ ਸਕਦੇ ਹਾਂ ਜਿਨ੍ਹਾਂ ਦੀ ਗੱਡੀ ਚੁੱਕੀ ਹੈ ਤੇ ਉਹ ਵੀ ਇੱਥੇ ਮੌਜੂਦ ਨੇ।
ਹਾਂਜੀ ਸਰ।
ਭਾਈ ਸਾਹਿਬ, ਕਿੱਥੋਂ ਆਏ ਹੋ ਤੁਸੀਂ ਤੇ ਕਿੱਥੇ ਲੱਗੀ ਸੀ ਗੱਡੀ ਤੁਹਾਡੀ?
ਮੈਂ ਸਰ ਗੁਰਦਾਸਪੁਰ ਤੋਂ ਆਇਆ ਤੇ ਇਹ ਛਾਟਾ ਰੋਡ ਦੇ ਉੱਤੇ ਮੈਂ ਆਪਣੇ ਪਿਤਾ ਜੀ ਦੇ ਚੈੱਕਅਪ ਕਰਵਾਉਣ ਆਇਆ। ਓਨਲੀ ਪੰਜ ਮਿੰਟ ਲਈ ਮੈਂ ਰੋਡ ਤੇ ਗੱਡੀ ਖਲਵਾਰੀ, ਇਹਨਾਂ ਨੇ ਬਿਨ ਪੁੱਛੇ ਤੇ ਉੱਥੋਂ ਟੋਏ ਕਰਕੇ ਗੱਡੀ ਲੈ ਆਂਦੀ। ਠੀਕ ਜੇ, ਬੇਫਜ਼ੂਲ ਦੀ ਜੀਐਸਟੀ ਲਾਉਂਦੇ ਆ, ਨਾ ਕੋਈ ਇਹਨਾਂ ਕੋਲ ਪਰਚੀ ਆ, ਪ੍ਰਾਈਵੇਟ ਕੰਪਨੀ ਆ, ਉਹ ਪੈਸੇ ਜਿਹੜੀ ਐਵੇਂ ਠੱਗ ਰਹੀ ਹੈ।
ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਇਸ ਤਰ੍ਹਾਂ ਲੋਕਾਂ ਨੂੰ?
ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਰ ਸਾਹਮਣਾ ਕਰਨਾ ਪੈਂਦਾ। ਮੈਂ ਇੱਥੇ ਆਇਆ ਇਹਨਾਂ ਕੋਲ, ਠੀਕ ਜੇ, ਨਾ ਇਹ ਕਿਹਦੀ ਸੁਣਦੇ ਨਾ ਕੋਈ, ਆਪਣੇ ਹਿਸਾਬ ਨਾਲ ਇਹਨਾਂ ਨੇ ਰੇਟ ਫਿਕਸ ਕੀਤੇ ਦੇ ਆ, ਨਾਲ ਇਹਨਾਂ ਨੇ ਨਾਲ ਪੰਜਾਬ ਪੁਲਿਸ ਬਹਾਲੀ ਦੀ ਆ, ਇੱਦਾਂ ਜਿਹੜੇ ਵਾਧੂ ਦੇ ਰੇਟ ਲਾਈ।
ਗਵਰਨਮੈਂਟ ਕਾਲਜ ਦੇ ਬਾਹਰ ਜਿਹੜਾ ਹੰਗਾਮਾ ਹੈ ਜਿਹੜਾ ਉਹ ਵੱਧਦਾ ਜਾ ਰਿਹਾ ਹੈ। ਇਹ ਉਹ ਲੋਕ ਨੇ ਜਿਹੜੇ ਜਿਨ੍ਹਾਂ ਦੀਆਂ ਗੱਡੀਆਂ ਚੁੱਕੀਆਂ ਗਈਆਂ ਨੇ, ਉਹਨਾਂ ਤੋਂ ਜਾਣਦੇ ਆ ਕੀ ਸਮੱਸਿਆ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਮੇਰੀ ਸਿਸਟਰ ਦੀ ਕੱਲ ਦਾ ਐਕਸੀਡੈਂਟ ਹੋਇਆ ਵਾ, ਠੀਕ ਹੈ, ਉਹਨਾਂ ਦੀ ਲੱਤ ਟੁੱਟੀ ਹੋਈ ਹੈ, ਤਿੰਨ ਮੰਥ ਤੋਂ ਪ੍ਰੈਗਨੈਂਟ ਹੈਗੇ ਨੇ। ਅਸੀਂ ਉਹਨਾਂ ਨੂੰ ਹਸਪੀਟਲ ਤੋਂ ਲੈ ਕੇ ਬਾਹਰ ਲੈ ਕੇ ਆਉਣ ਲੱਗੇ ਆ ਤੇ ਉੱਥੇ ਗੱਡੀ ਲੈ ਕੇ ਖੜੀ ਕੀਤੀ ਹੋਈ ਹੈ, ਮਗਰ ਉਹ ਗੱਡੀ ਟੋ ਕਰਕੇ ਲੈ ਕੇ ਆ ਗਏ ਨੇ। ਉਹ ਇਸ ਸਮੇਂ ਹਸਪੀਟਲ ਦੇ ਬਾਹਰ ਖੜੀ ਹੈਗੀ ਆ, ਤਿੰਨ ਮਹੀਨੇ ਦੀ ਉਹ ਪ੍ਰੈਗਨੈਂਟ ਹੈਗੀ ਆ, ਲੱਤ ਉਹਨਾਂ ਦੀ ਟੁੱਟੀ ਹੋਈ ਹੈ। ਯਾਰ ਇੰਨੇ ਹੀ ਟੌਰ, ਮਤਲਬ ਅਸੀਂ ਕੋਈ ਕ੍ਰਿਮੀਨਲ ਆ ਯਾਰ? ਇਸ ਤਰੀਕੇ ਦਾ ਰਵੱਈਆ ਯਾਰ। ਇੱਥੇ ਆ ਕੇ ਇਹਨਾਂ ਨਾਲ ਆਪਾਂ ਪਿਆਰ ਨਾਲ ਡਿਸਕਸ ਕੀਤੀ, ਇਹ ਕਹਿੰਦੇ ਪਹਿਲਾਂ ਆਪਣਾ ਫਾਈਨ ਭਰੋ ਤੇ ਜਾਓ। ਮਤਲਬ ਇਨਸਾਨੀਅਤ
ਕਰਨ ਦੇ ਉਹਨਾਂ ਦਾ ਲਾਇਸੈਂਸ ਕਿੱਥੇ ਆ?
ਬਿਲਕੁਲ ਸਰ, ਇਨਸਾਨੀਅਤ ਖਤਮ ਹੋ ਚੁੱਕੀ ਹੈ। ਅਸੀਂ ਅਸੀਂ ਕੋਈ ਗੁੰਡੇ ਆ ਯਾਰ? ਸ਼ਕਲੋਂ ਗੁੰਡੇ ਨਜ਼ਰ ਆਉਂਦੇ ਅਸੀਂ।
ਜਿਹੜੇ ਹਸਪੀਟਲ 'ਚ ਤੁਸੀਂ ਗਏ, ਉੱਥੇ ਪਾਰਕਿੰਗ ਹੈਗੀ ਹੈ?
ਬਿ- ਅਮਨਦੀਪ ਹਸਪੀਟਲ ਦੇ ਬਾਹਰ ਪਾਰਕਿੰਗ ਦੀ, ਚਲੋ ਮੈਂ ਇਹ ਚੀਜ਼ ਡਿਸਕਸ ਨਹੀਂ ਕਰਦਾ। ਦੇਖੋ, ਪੇਸ਼ੈਂਟ ਨੂੰ ਅਸੀਂ ਬਾਹਰ ਲੈ ਕੇ ਆਵਾਂਗੇ, ਗੱਡੀ ਕਿੱਥੇ ਲਾਓਗੇ? ਕਿੱਥੇ ਲਾਓਗੇ ਤੁਸੀਂ? ਤੁਸੀਂ ਮੇਰੀ ਜਗ੍ਹਾ ਹੁੰਦੇ, ਤੁਸੀਂ ਕਿੱਥੇ ਗੱਡੀ ਲਾਓਗੇ? ਗੱਡੀ ਰੋਡ ਦੇ ਉੱਤੇ ਲਾਓਗੇ ਨਾ ਕਿ ਪੇਸ਼ੈਂਟ ਬਾਹਰ ਲੈ ਕੇ ਆਓਗੇ ਤੇ ਗੱਡੀ ਦੇ ਉੱਤੇ, ਰੋਡ ਦੇ ਉੱਤੇ ਖੜਾ ਕਰਕੇ ਫੇਰ ਹੀ ਗੱਡੀ ਦੇ ਵਿੱਚ ਬਿਠਾਓਗੇ ਉਹਨਾਂ ਨੂੰ, ਕਿ ਸਿੱਧਾ ਗੱਡੀ ਹਸਪੀਟਲ ਦੇ ਅੰਦਰ ਲੈ ਕੇ ਚਲੇ ਜਾਓਗੇ? ਮੈਨੂੰ ਇੰਨੀ ਇੰਨੀ ਗੱਲ ਦੱਸ ਦਿਓ ਤੁਸੀਂ ਬਸ। ਇੱਥੇ ਅਸੀਂ ਗਲਤ ਹੈਗੇ ਆ?
ਸੋ ਜਿਹੜੇ ਇੱਥੇ ਅ, ਚਲਾਨ ਕਰ ਰਹੇ ਨੇ ਜਿਹੜੇ, ਉਹਨਾਂ ਨਾਲ ਵੀ ਅਸੀਂ ਗੱਲ ਕਰਾਂਗੇ। ਭਾਈ ਸਾਹਿਬ, ਕੀ ਕਹਿਣਾ ਚਾਹੋਗੇ ਕਿ ਲੋਕ ਜਿਹੜੇ ਨੇ ਪਰੇਸ਼ਾਨ ਹੋ ਰਹੇ ਨੇ?
ਵੀਰ ਜੀ, ਇਹ ਨਾ ਗੱਡੀ ਰੋਡ ਤੇ ਲਾ ਦਿੰਦੇ ਨੇ, ਜਿਹਦੇ ਨਾਲ ਆਮ ਪਬਲਿਕ ਨੂੰ ਪਰੇਸ਼ਾਨੀ ਹੁੰਦੀ ਹੈ ਲੰਘਣ ਲੱਗਿਆ, ਪਿੱਛੇ ਜਾਮ ਲੱਗ ਜਾਂਦਾ।
ਸਰ, ਅਸੀਂ ਵੀ
ਇਹਨਾਂ ਨੂੰ ਕਿਹਾ ਗਿਆ ਵੀ ਗੱਡੀ ਆਪਣੀ ਰੋਡ ਤੋਂ ਅੰਦਰ ਬਾਹਰ ਲਾਇਆ ਕਰੋ, ਗੱਡੀ ਨੂੰ ਰੋਡ ਤੇ ਨਾ ਲਾਓ, ਰੋਂਗ ਪਾਰਕਿੰਗ 'ਤੇ ਨਾ ਲਾਓ, ਗੱਡੀ ਨੂੰ ਪਾਰਕਿੰਗ 'ਚ ਲਾਓ।
ਤੁਹਾਡੇ ਕਿਸੇ ਬੰਦੇ ਦੀ
ਕਾਨੂੰਨ ਕਾਨੂੰਨ ਸਭ ਲਈ ਇੱਕ ਹੈਗਾ। ਫਿਰ ਤੁਹਾਡੇ ਡਰਾਈਵਰ ਦੇ ਕੋਲ ਜਿਹੜਾ ਗੱਡੀਆਂ ਚੱਕ ਕੇ ਲੈ ਕੇ ਆ ਰਿਹਾ, ਉਹਦੇ ਕੋਲ ਲਾਇਸੈਂਸ ਹੀ ਨਹੀਂ ਹੈਗਾ, ਉਹਦੇ ਤੇ ਕਾਰਵਾਈ ਕਰੋਗੇ?
ਉਹ ਅਫਸਰਾਂ ਦਾ ਮੈਨਿੰਗ ਜੀ, ਉਹ ਅਫਸਰਾਂ ਨੇ ਅਫਸਰਾਂ ਵੇਖਣਾ ਅਫਸਰਾਂ ਨੇ।
ਅੱਛਾ, ਕਾਨੂੰਨ ਸਿਰਫ ਮਾੜੇ ਬੰਦੇ ਲਈ ਹੈ, ਅਫਸਰਾਂ ਲਈ ਨਹੀਂ ਹੈਗਾ।
ਤੇ ਤੁਸੀਂ ਬਸ ਇੱਥੇ ਸਿਰਫ ਪੈਸੇ ਲੈਣੇ ਨੇ, ਪਰਚੀ ਕੱਟ ਕੇ ਦੇਣੀ ਬਸ।
ਸਦਰ ਥਾਣੇ ਦੇ ਬਾਹਰ ਸਾਰੀਆਂ ਗੱਡੀਆਂ ਖਲੋਤੀਆਂ, ਆਓ ਕਚਹਿਰੀ ਚੱਲਦੇ ਆ ਵੀਰ ਮੇਰਾ, ਹੁਣੇ ਚੱਲੋ।
ਉਹ ਅਫਸਰਾਂ ਨੇ ਵੇਖਣਾ ਜਿਨ੍ਹਾਂ ਨੇ ਗੱਡੀਆਂ ਲਾਈਆਂ ਵਾ, ਜਿਨ੍ਹਾਂ ਨੇ ਠੇਕੇ ਦਿੱਤੇ ਆ, ਉਹਨੇ ਵੇਖਣਾ ਵੀ ਕਿਹਦੇ ਕੋਲ ਲਾਇਸੈਂਸ ਹੈਗਾ, ਕਿਹਦੇ ਕੋਲ ਨਹੀਂ ਹੈਗਾ।
ਮਤਲਬ ਠੇਕੇ ਦੇ ਦਿਓ, ਠੀਕ ਆ, ਅਸੀਂ ਪਾਗਲ ਹੋ ਗਏ ਯਾਰ।
ਸੋ ਜਿਹੜੀ ਕਾਰਵਾਈ ਹੈ ਉਹ ਵੱਡੇ ਜਿਹੜੇ ਅਧਿਕਾਰੀ ਨੇ ਉਹ ਕਰਨਗੇ। ਇਹ ਸਿਰਫ ਇੱਥੇ ਪਰਚੀ ਕੱਟਣ ਨੂੰ ਬੈਠੇ ਨੇ, ਚਲਾਨ ਕੱਟਣ ਨੂੰ ਬੈਠੇ ਨੇ ਤੇ ਪੈਸੇ ਲੈਣ ਨੂੰ ਬੈਠੇ ਨੇ, ਪਰ ਆਮ ਲੋਕਾਂ ਦੀ ਜਿਹੜੀ ਸਮੱਸਿਆ ਹੈ ਉਹਨੂੰ ਸੁਣਨ ਵਾਲਾ ਕੋਈ ਨਹੀਂ। ਸੋ ਇੱਥੇ ਜਿਹੜੇ ਲੋਕ ਨੇ ਗਵਰਨਮੈਂਟ ਕਾਲਜ ਦੇ ਸਾਹਮਣੇ ਲਗਾਤਾਰ ਪਹੁੰਚ ਰਹੇ ਨੇ, ਜਿਹੜੇ ਕਿ ਟੋਇੰਗ ਵੈਨ ਦੇ ਸ਼ਿਕਾਰ ਹੋਏ ਨੇ। ਸੋ ਇਸ ਵੱਲ ਧਿਆਨ ਦੇਣਾ ਬਹੁਤ ਜ਼ਰੂਰੀ ਹੈ ਤੇ ਕਵਾਂਗੇ ਕਿ ਜਿਹੜਾ ਟੋਇੰਗ ਵੈਨ ਵਾਲਾ ਡਰਾਈਵਰ ਹੈ ਉਹਦਾ ਲਾਇਸੈਂਸ ਵੀ ਚੈੱਕ ਕੀਤਾ ਜਾਵੇ, ਉਹਦੇ ਕੋਲ ਹੈ ਕਿ ਨਹੀਂ, ਪਰ ਉਹਨੇ ਮੰਨਿਆ ਕੈਮਰੇ ਦੇ ਅੱਗੇ ਕਿ ਲਾਇਸੈਂਸ ਨਹੀਂ ਹੈ। ਸੋ ਇਸ ਵੱਲ ਜ਼ਰੂਰ ਧਿਆਨ ਧਿਆਨ ਦੇਣਾ ਚਾਹੀਦਾ ਹੈ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama.